ਆਪਾਂ ਪਿਛਲੇ ਦਸ ਤੋਂ ਬਾਰਾਂ ਸਾਲ ਤੋਂ ਜਿਹੜੀ ਰਾਮਲੀਲਾ ਕਰਦੇ ਪਏ ਆ। ਦਿੱਕਤਾਂ ਦੀ ਅਗਰ ਗੱਲ ਕਰੀਏ ਤੇ ਅ, ਹੁਣ ਦੇ ਟਾਈਮ 'ਚ ਔਰ ਪਿਛਲੇ ਟਾਈਮ ਦੇ ਅਕੋਰਡਿੰਗ ਸਾਨੂੰ ਸਿਰਫ ਜਿੱਦਾਂ ਰਾਵਣ ਬਣਾਉਣ ਦੇ ਵਿੱਚ ਜਾਂ ਰਾਵਣ ਲਗਵਾਉਣ ਦੇ ਵਿੱਚ ਇਹਦੀ ਮਹਿੰਗਾਈ ਦਾ ਬੜਾ ਚੱਕਰ ਪਿਆ ਕਿ ਪਹਿਲਾਂ ਜਿਹੜਾ ਬਜਟ ਸੀਗਾ, ਉਹ ਸਾਡਾ ਥੋੜੇ ਬਜਟ ਦੇ ਵਿੱਚ ਕਾਫੀ ਕੁਝ ਜਿਹੜਾ ਅਸੀਂ ਕਰ ਸਕਦੇ ਸੀ, ਪਰ ਹੁਣ ਦੇ ਅਗਰ ਬਜਟ ਦੇ ਹਿਸਾਬ ਨਾਲ ਚੱਲੀਏ ਤੇ ਆਪਾਂ ਅਗਰ ਅੱਜ ਦੇ ਟਾਈਮ 'ਚ ਰਾਵਣ ਵੀ ਬਣਵਾਉਣ ਜਾਂਦੇ ਆ ਤੇ ਸਾਡਾ ਦਸ ਬਾਰਾਂ ਫੁੱਟ ਦਾ ਰਾਵਣ ਹੀ ਜਿਹੜਾ ਉਹ ਪੰਜ ਹਜ਼ਾਰ ਦੇ ਕਰੀਬ, ਛੇ ਹਜ਼ਾਰ ਦੇ ਕਰੀਬ ਬਣਦਾ ਹੈ, ਜਿਹੜਾ ਕਿ ਆਪਾਂ ਪਹਿਲੇ ਇਹੀ ਅਮਾਉਂਟ ਦੇ ਵਿੱਚ ਵੀਹ ਬਾਈ ਫੁੱਟ ਤੱਕ ਇਹ ਬਣਵਾ ਲੈਂਦੇ ਸੀਗੇ। ਤੇ ਇਸ ਤੋਂ ਇਲਾਵਾ ਅ, ਜਿਵੇਂ ਜਿੱਥੇ ਆਪਣਾ ਸਟੇਜ ਤੇ ਕਰੀਦਾ, ਉਸ ਉਸ ਸਟੇਜ ਤੇ ਵੀ ਜੋ ਪ੍ਰੋਗਰਾਮ ਕਰ ਰਹੇ ਆ, ਉਹਦੇ ਵਿੱਚ ਜੋ ਯੂਨੀਫਾਰਮਸ ਆ ਰਹੀਆਂ, ਜੋ ਪਾਰਟਿਸਿਪੇਟ ਕਰ ਰਹੇ ਆ, ਉਹਨਾਂ ਲਈ ਜੋ ਹਥਿਆਰ ਵਗੈਰਾ ਜਾਂ ਜੋ ਵੀ ਡਮੀਜ਼ ਵਗੈਰਾ ਆ ਰਹੀਆਂ, ਉਹ ਸਾਰੀਆਂ ਇਸ ਟਾਈਮ ਤੇ ਬਹੁਤ ਜ਼ਿਆਦਾ ਮਹਿੰਗੀਆਂ ਹੋ ਗਈਆਂ।
ਕੋਈ ਸਮਾਂ ਸੀ ਜਦੋਂ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਪੁਤਲਿਆਂ ਦੀ ਉਚਾਈ ਚਾਲੀ ਤੋਂ ਪੰਜਾਹ ਫੁੱਟ ਹੁੰਦੀ ਸੀ, ਪਰ ਹੁਣ ਇਹ ਪੁਤਲੇ ਦਸ ਤੋਂ ਲੈ ਕੇ ਬਾਰਾਂ ਫੁੱਟ ਦੇ ਹੀ ਰਹਿ ਗਏ ਨੇ। ਕਾਰੀਗਰਾਂ ਦਾ ਕਹਿਣਾ ਹੈ ਕਿ ਬੁੱਤ ਬਣਾਉਣ ਵਿੱਚ ਵਰਤੇ ਜਾਣ ਵਾਲੇ ਸਮਾਨ ਦੀਆਂ ਕੀਮਤਾਂ ਕਈ ਗੁਣਾ ਵੱਧ ਗਈਆਂ ਨੇ, ਪਰ ਪੁਤਲੇ ਖਰੀਦਣ ਵਾਲੇ ਗਾਹਕ ਪੁਤਲਿਆਂ ਦੀ ਕੀਮਤ ਓਨੀ ਹੀ ਦਿੰਦੇ ਨੇ ਜਿੰਨੀ ਅੱਜ ਤੋਂ ਪੰਜ ਸਾਲ ਪਹਿਲਾਂ ਸੀ।
ਭਾਈ, ਮਹਿੰਗਾਈ ਬੜੀ ਹੈ ਤੇ ਖਰਚਾ ਬੜਾ ਹੈਗਾ ਤੇ ਗਾਹਕ ਪੈਸੇ ਨਹੀਂ ਭਰਦਾ। ਬਸ ਚਾਰ ਹਜ਼ਾਰ ਦੇ ਥੱਲੇ ਕੋਈ ਗਾਹਕ ਪੈਸੇ ਨਹੀਂ ਭਰਦਾ। ਇਹ ਕੰਮ ਮੰਦੇ ਦਿਨ ਹੈਗੇ ਆ, ਚਲੋ ਰੋਟੀ ਖਰਚਾ ਚਲੇ, ਚਲੋ ਮਾੜਾ ਮਾੜਾ ਚੱਲੇਗਾ, ਬੰਦੇ ਲੱਗੇ ਹੋਏ ਆ, ਇਹਨਾਂ ਉਹ ਦਿਹਾੜੀ ਦੇਣੀ ਹੈ। ਇਹ ਕੰਮ ਤੇ ਬੜਾ ਹੈਗਾ ਜੀ, ਪੈਸੇ ਨਹੀਂ ਭਰਦੇ। ਚਾਰ ਹਜ਼ਾਰ ਥੱਲੇ ਹੈ ਕੋਈ ਗਾਹਕ ਨਹੀਂ ਹੈਗਾ। ਪਠਾਨਕੋਟ ਦਾ ਰਾਮਪੁਰਾ ਮੁਹੱਲਾ ਹੈਗਾ, ਇਹ ਚ- ਇਹ ਬਹੁਤ ਅਸੀਂ ਘੱਟ ਘੱਟ ਦਸ ਹਜ਼ਾਰ ਦੇ ਵੇਚਦੇ ਜੀ।
ਆਪਾਂ ਪਿਛਲੇ ਦਸ ਤੋਂ ਬਾਰਾਂ ਸਾਲ ਤੋਂ ਜਿਹੜੀ ਰਾਮਲੀਲਾ ਕਰਦੇ ਪਏ ਆ। ਦਿੱਕਤਾਂ ਦੀ ਅਗਰ ਗੱਲ ਕਰੀਏ ਤੇ ਅ, ਹੁਣ ਦੇ ਟਾਈਮ 'ਚ ਔਰ ਪਿਛਲੇ ਟਾਈਮ ਦੇ ਅਕੋਰਡਿੰਗ ਸਾਨੂੰ ਸਿਰਫ ਜਿੱਦਾਂ ਰਾਵਣ ਬਣਾਉਣ ਦੇ ਵਿੱਚ ਜਾਂ ਰਾਵਣ ਲਗਵਾਉਣ ਦੇ ਵਿੱਚ ਇਹਦੀ ਮਹਿੰਗਾਈ ਦਾ ਬੜਾ ਚੱਕਰ ਪਿਆ ਕਿ ਪਹਿਲਾਂ ਜਿਹੜਾ ਬਜਟ ਸੀਗਾ, ਉਹ ਸਾਡਾ ਥੋੜੇ ਬਜਟ ਦੇ ਵਿੱਚ ਕਾਫੀ ਕੁਝ ਜਿਹੜਾ ਅਸੀਂ ਕਰ ਸਕਦੇ ਸੀ, ਪਰ ਹੁਣ ਦੇ ਅਗਰ ਬਜਟ ਦੇ ਹਿਸਾਬ ਨਾਲ ਚੱਲੀਏ ਤੇ ਆਪਾਂ ਅਗਰ ਅੱਜ ਦੇ ਟਾਈਮ 'ਚ ਰਾਵਣ ਵੀ ਬਣਵਾਉਣ ਜਾਂਦੇ ਆ ਤੇ ਸਾਡਾ ਦਸ ਬਾਰਾਂ ਫੁੱਟ ਦਾ ਰਾਵਣ ਹੀ ਜਿਹੜਾ ਉਹ ਪੰਜ ਹਜ਼ਾਰ ਦੇ ਕਰੀਬ, ਛੇ ਹਜ਼ਾਰ ਦੇ ਕਰੀਬ ਬਣਦਾ ਹੈ, ਜਿਹੜਾ ਕਿ ਆਪਾਂ ਪਹਿਲੇ ਇਹੀ ਅਮਾਉਂਟ ਦੇ ਵਿੱਚ ਵੀਹ ਬਾਈ ਫੁੱਟ ਤੱਕ ਇਹ ਬਣਵਾ ਲੈਂਦੇ ਸੀਗੇ। ਤੇ ਇਸ ਤੋਂ ਇਲਾਵਾ ਅ, ਜਿਵੇਂ ਜਿੱਥੇ ਆਪਣਾ ਸਟੇਜ ਤੇ ਕਰੀਦਾ, ਉਸ ਉਸ ਸਟੇਜ ਤੇ ਵੀ ਜੋ ਪ੍ਰੋਗਰਾਮ ਕਰ ਰਹੇ ਆ, ਉਹਦੇ ਵਿੱਚ ਜੋ ਯੂਨੀਫਾਰਮਸ ਆ ਰਹੀਆਂ, ਜੋ ਪਾਰਟਿਸਿਪੇਟ ਕਰ ਰਹੇ ਆ, ਉਹਨਾਂ ਲਈ ਜੋ ਹਥਿਆਰ ਵਗੈਰਾ ਜਾਂ ਜੋ ਵੀ ਡਮੀਜ਼ ਵਗੈਰਾ ਆ ਰਹੀਆਂ, ਉਹ ਸਾਰੀਆਂ ਇਸ ਟਾਈਮ ਤੇ ਬਹੁਤ ਜ਼ਿਆਦਾ ਮਹਿੰਗੀਆਂ ਹੋ ਗਈਆਂ।
ਕੋਈ ਸਮਾਂ ਸੀ ਜਦੋਂ ਰਾਵਣ, ਮੇਘਨਾਥ ਤੇ ਕੁੰਭਕਰਨ ਦੇ ਪੁਤਲਿਆਂ ਦੀ ਉਚਾਈ ਚਾਲੀ ਤੋਂ ਪੰਜਾਹ ਫੁੱਟ ਹੁੰਦੀ ਸੀ, ਪਰ ਹੁਣ ਇਹ ਪੁਤਲੇ ਦਸ ਤੋਂ ਲੈ ਕੇ ਬਾਰਾਂ ਫੁੱਟ ਦੇ ਹੀ ਰਹਿ ਗਏ ਨੇ। ਕਾਰੀਗਰਾਂ ਦਾ ਕਹਿਣਾ ਹੈ ਕਿ ਬੁੱਤ ਬਣਾਉਣ ਵਿੱਚ ਵਰਤੇ ਜਾਣ ਵਾਲੇ ਸਮਾਨ ਦੀਆਂ ਕੀਮਤਾਂ ਕਈ ਗੁਣਾ ਵੱਧ ਗਈਆਂ ਨੇ, ਪਰ ਪੁਤਲੇ ਖਰੀਦਣ ਵਾਲੇ ਗਾਹਕ ਪੁਤਲਿਆਂ ਦੀ ਕੀਮਤ ਓਨੀ ਹੀ ਦਿੰਦੇ ਨੇ ਜਿੰਨੀ ਅੱਜ ਤੋਂ ਪੰਜ ਸਾਲ ਪਹਿਲਾਂ ਸੀ।
ਭਾਈ, ਮਹਿੰਗਾਈ ਬੜੀ ਹੈ ਤੇ ਖਰਚਾ ਬੜਾ ਹੈਗਾ ਤੇ ਗਾਹਕ ਪੈਸੇ ਨਹੀਂ ਭਰਦਾ। ਬਸ ਚਾਰ ਹਜ਼ਾਰ ਦੇ ਥੱਲੇ ਕੋਈ ਗਾਹਕ ਪੈਸੇ ਭਰਦਾ। ਇਹ ਮੰਦੇ ਦਿਨ ਹੈਗੇ ਆ, ਚਲੋ ਰੋਟੀ ਦਾ ਖਰਚਾ ਚੱਲੇ, ਚਲੋ ਮਾੜਾ ਮਾੜਾ ਚੱਲੇਗਾ, ਬੰਦੇ ਲੱਗੇ ਹੋਏ ਆ, ਇਹਨਾਂ ਉਹ ਦਿਹਾੜੀ ਦੇਣੀ ਹੈ। ਇਹ ਕੰਮ ਤੇ ਬੜਾ ਹੈਗਾ ਜੀ, ਪੈਸੇ ਨੀ ਭਰਦੇ। ਚਾਰ ਹਜ਼ਾਰ ਥੱਲੇ ਹੈ ਕੋਈ ਗਾਹਕ ਨਹੀਂ ਹੈਗਾ। ਪਠਾਨਕੋਟ ਦਾ ਰਾਮਪੁਰਾ ਮੁਹੱਲਾ ਹੈਗਾ, ਇਹ ਬਹੁਤ ਅਸੀਂ ਘੱਟ ਘੱਟ ਦਸ ਦਸ ਹਜ਼ਾਰ ਦੇ ਵੇਚਦੇ ਜੀ।